ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ Washington D.C ਦੀ ਜਿਹੜੀ ਪੁਲਿਸ ਆ, ਉਹ ਕਹਿੰਦੇ ਵੀ ਅਸੀਂ ਨੈਸ਼ਨਲ ਗਾਰਡਸ ਦੇ ਮੈਂਬਰਸ ਦੇ ਨਾਲ ਰਲ ਕੇ ਜਿਹੜਾ ਆ ਹੁਣ ਕੰਮ ਕਰਾਂਗੇ। ਇਹ ਸਾਰਾ ਕੁਝ ਉਦੋਂ ਵਾਪਰਿਆ ਜਦੋਂ ਇੱਕ ਅਫਗਾਨੀ ਮੂਲ ਦੇ ਬੰਦੇ ਨੇ ਨੈਸ਼ਨਲ ਗਾਰਡਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਜਿਹਦੇ ਨਾਲ ਇੱਕ ਨੈਸ਼ਨਲ ਗਾਰਡ ਦੀ ਮੌਤ ਹੋ ਚੁੱਕੀ ਆ ਅ, ਤੇ ਇੱਕ ਜਣਾ ਆਪਣੀ ਜਿਹੜੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ। ਸੋ ਪੰਜ ਸੌ ਤੋਂ ਵੱਧ ਨ- ਹੋਰ ਨੈਸ਼ਨਲ ਗਾਰਡ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ Washington D.C ਦੇ ਵਿੱਚ ਭੇਜ ਦਿੱਤੇ ਹੈਗੇ ਆ। ਲਾ ਐਨਫੋਰਸਮੈਂਟ ਏਜੰਸੀ ਜਿਹੜੀਆਂ ਆ ਆਲ ਓਵਰ Washington D.C, ਜਿਹਦੇ ਵਿੱਚ ਮੈਟਰੋਪੋਲੀਟਨ ਪੁਲਿਸ ਡਿਪਾਰਟਮੈਂਟ ਆ, ਉਹ ਕਹਿੰਦੇ ਵੀ ਅਸੀਂ ਨੈਸ਼ਨਲ ਗਾਰਡ ਦੇ ਨਾਲ ਰਲ ਕੇ ਇਸ ਵੇਲੇ ਕੰਮ ਕਰ ਰਹੇ ਆ for the safety of our community. D C ਦੇ ਪੁਲਿਸ ਸਪੋਕਸਮੈਨ ਜੋ ਹੈਗੇ ਆ ਟੌਮ ਲਿੰਚ, ਉਹਨਾਂ ਨੇ ਇਹ ਦੱਸਿਆ ਹੈਗਾ। ਸੋ ਇਹ ਕਹਿੰਦੇ ਵੀ ਹੁਣ ਚੇਂਜ ਤਾਂ ਕਰਕੇ ਕੀਤੀ ਗਈ ਹੈ ਕਿਉਂਕਿ ਜੋ ਸ਼ੂਟਿੰਗ ਹੋਈ ਆ ਉਸ ਨੂੰ ਦੇਖਦੇ ਹੋਏ ਹੁਣ ਇਕੱਠੇ ਰਲ ਕੇ ਜਿਹੜੇ ਆ ਪੁਲਿਸ ਤੇ ਨੈਸ਼ਨਲ ਗਾਰਡ Washington D C ਦੇ ਵਿੱਚ ਅ, ਜੋ ਆ ਉਹ ਅ, ਕੰਮ ਕਰਨਗੇ ਤੇ ਅ, ਇਸ ਕਰਕੇ ਜਿਹੜਾ ਆ ਸੇਫਟੀ ਵੀ ਜਿਹੜੀ ਉਹਨਾਂ ਦੀ ਕਹਿੰਦੇ ਪਈ ਵਧੀਆ ਜਿਹੜੀ ਆ ਬਣੀ ਰਹੂਗੀ।
ਜੀ, ਇਸੇ ਨਾਲ ਹੀ ਸੰਬੰਧਿਤ ਖਬਰ ਜਿਹੜੀ ਆ ਉਹ ਇੱਕ ਹੋਰ ਆ ਰਹੀ ਹੈ, ਜਿਹੜੀ ਕਿ ਇਸ ਟਾਈਮ ਜਿਹੜਾ ਇਹ ਦੋਸ਼ੀ ਹੈ, ਜਿਹਦਾ ਨਾਮ ਆਪਾਂ ਨੂੰ ਪਤਾ ਹੈ ਕਿ ਰਹਿਮਨੁੱਲਾ ਲਕਨਵਾਲ, ਉਨੱਤੀ ਸਾਲ ਦਾ ਇਹ ਦੱਸਿਆ ਗਿਆ। ਇਹਦੇ ਖਿਲਾਫ ਹੁਣ ਜਿਹੜੇ ਚਾਰਜੇਸ ਨੇ ਉਹ ਲਾਏ ਜਾਣਗੇ, ਜਿਹਦੇ ਵਿੱਚ ਆਪਾਂ ਦੇਖਿਆ ਕਿ ਹੁਣ ਜਿਹੜਾ ਨੈਸ਼ਨਲ ਗਾਰਡ ਮੈਂਬਰਸ ਨੂੰ ਸ਼ੂਟ ਕਰਨ ਦੇ ਮਾਮਲੇ ਦੇ ਵਿੱਚ ਫਸਟ ਡਿਗਰੀ ਜਿਹੜੇ ਮਰਡਰ ਚਾਰਜੇਸ ਨੇ ਉਹ ਆਇਦ ਕੀਤੇ ਗਏ ਨੇ। ਜਿਹੜੇ ਇਹ ਵੀ ਦੱਸਿਆ ਗਿਆ U S Attorney for District of Columbia ਉਹਨਾਂ ਨੇ ਅਨਾਉਂਸ ਕੀਤਾ। ਇਹ ਆਪਾਂ ਇਹ ਦੱਸ ਦਈਏ ਕਿ ਸਾਰਾ ਬੈਕਸਟ੍ਰੋਮ ਜਿਹੜੇ ਕਿ ਵੀਹ ਸਾਲਾਂ ਦੇ ਸੀਗੇ, ਉਹ ਇਸ ਜਿਹੜੀ ਗੋਲੀਬਾਰੀ ਹੈ, ਜਾਨਲੇਵਾ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਬੈਠੇ ਨੇ ਤੇ ਐਂਡਰਿਊ ਆਲਫ ਜਿਹੜੇ ਚੌਵੀ ਸਾਲਾਂ ਨੇ ਉਹ ਇਸ ਟਾਈਮ ਹਸਪੀਟਲਾਈਜ਼ਡ ਨੇ ਤੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਨੇ। ਯੂ ਐਸ ਅਟਾਰਨੀ ਜੀਨੇ ਪਿਰੋ ਦੇ ਆਫਿਸ ਦੇ ਵਿੱਚੋਂ ਇਹ ਜਾਣਕਾਰੀ ਮਿਲੀ ਹੈ ਕਿ ਜਿਹੜਾ ਰਹਿਮਨੁੱਲਾ ਖਾਨ ਲਖਨਵਾਲ ਹੈ, ਇਹਨੂੰ ਹੁਣ ਜਿਹੜਾ ਫਸਟ ਡਿਗਰੀ ਮਰਡਰ ਚਾਰਜ ਤੇ three counts of possession of firearm during a crime of violence and two counts of assault with intent to kill while armed, ਸੋ ਇਹ ਵਾਈਲ ਆਰਮਡ, ਇਹ ਜਿਹੜੇ ਦੋਸ਼ ਨੇ ਹੁਣ ਇਹਦੇ ਤਹਿਤ ਲਾਏ ਗਏ ਨੇ। ਤੇ ਜੇਕਰ ਇਹਨਾਂ ਦੋਸ਼ਾਂ ਦਾ ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਸੰਗੀਨ ਦੋਸ਼ ਨੇ, ਬਹੁਤ ਜ਼ਿਆਦਾ ਜਿਹੜੇ ਇਸ ਤਰ੍ਹਾਂ ਦੇ ਦੋਸ਼ ਨੇ ਜਿਨ੍ਹਾਂ ਦੇ ਵਿੱਚ ਸਖਤ ਸਜ਼ਾਵਾਂ ਹੁੰਦੀਆਂ ਨੇ, ਜੇਕਰ ਆਪਾਂ ਦੇਖ ਲਈਏ ਕਿ ਬਈ ਜੇ ਬੰਦਾ ਇਸ ਮਾਮਲੇ ਦੇ ਵਿੱਚ ਕਨਵਿਕਟ ਕਰਾਰ ਹੋ ਜਾਂਦਾ ਹੈ। ਲਖਨਵਾਲ ਜਿਹੜਾ ਉਹ ਯੂ ਐਸ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਐਂਟਰ ਹੋਇਆ ਸੀਗਾ ਆਪਰੇਸ਼ਨ ਅਲਾਈਸ welcome ਦੇ ਤਹਿਤ ਤੇ ਬਾਈਡਨ ਐਡਮਿਨਿਸਟ੍ਰੇਸ਼ਨ ਜਦੋਂ ਪ੍ਰੋਗਰਾਮ ਦੇ ਵਿੱਚ ਚਲਾ ਰਹੀ ਸੀਗੀ ਤੇ ਇਹ ਉਹਨਾਂ ਜਿਹੜੇ ਅਫਗਾਨ ਮੂਲ ਦੇ ਲੋਕਾਂ ਦੇ ਲਈ ਸੀਗਾ ਜਿਹੜੇ ਕਿ ਯੂ ਐਸ ਦੇ ਵਿੱਚ ਯੂ ਐਸ ਦੇ ਲਈ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਕਰ ਚੁੱਕੇ ਨੇ ਤੇ U S withdrawal from the country ਦੇ ਤਹਿਤ ਇਹ ਪ੍ਰੋਗਰਾਮ ਦੇ ਵਿੱਚ ਉਹ ਜਿਹੜਾ ਇਸ ਦਾ ਆਪਾਂ ਕਹਿ ਲਈਏ ਕਿ ਹਿੱਸੇਦਾਰ ਸੀਗਾ ਤੇ ਉਹਨੇ ਲਾਹਾ ਵੀ ਲਿਆ ਸੀਗਾ। ਆਪਾਂ ਨੂੰ ਪਤਾ ਹੀ ਹੈ ਜਦੋਂ ਯੂ ਐਸ ਦੀ ਆਰਮੀ ਉੱਥੋਂ ਛੱਡ ਕੇ ਆਈ ਸੀ ਤਾਂ ਲੋਕ ਜਹਾਜ਼ਾਂ ਦੇ ਨਾਲ ਲੰਮਕ ਕੇ ਵੀ ਜਿਹੜਾ ਅਫਗਾਨਿਸਤਾਨ ਦੇ ਵਿੱਚੋਂ ਆਏ ਸੀਗੇ। ਲਖਨਵਾਲ ਜਿਹੜਾ ਉਹ ਇਸ ਟਾਈਮ ਬਲਿੰਗਮ ਦੇ ਵਿੱਚ ਰਹਿ ਰਿਹਾ ਸੀ Washington ਦੇ ਵਿੱਚ, ਜਿਹੜਾ ਕਿ ਅੱਸੀ ਮਾਈਲ ਪੈਂਦਾ, ਜਿੱਥੋਂ ਉਹਨੇ ਨਾਰਥ ਸਿਐਟਲ ਦੇ ਇਲਾਕਿਆਂ ਦੇ ਵਿੱਚ। ਪੰਜ ਉਹਦੇ ਬੱਚੇ ਨੇ। ਉਹਦੀ ਜਿਹੜੀ ਫਾਰਮਰ ਫਾਰਮਰ ਜਿਹੜੀ ਲੈਂਡਲੋਰਡ ਆ ਕ੍ਰਿਸਟੀਨਾ ਵਿਡਮੈਨ, ਉਹਨੇ ਵੀ ਦੱਸਿਆ ਵੀ ਇਹਦੇ ਜਿਹੜੇ ਪੰਜ ਬੱਚੇ ਨੇ। ਸੋ ਬਹੁਤ ਕਾਇਰਾਨਾ, ਬਹੁਤ ਮਾੜੀ ਹਰਕਤ ਉਸ ਬੰਦੇ ਨੇ ਕੀਤੀ ਹੈ ਤੇ ਹੁਣ ਬੜੇ ਹੀ ਸੰਗੀਨ ਦੋਸ਼ ਜਿਹੜੇ ਨੇ ਇਸ ਟਾਈਮ ਅਫਗਾਨੀ ਮੂਲ ਦੇ ਇਸ ਬੰਦੇ ਉੱਤੇ ਐਦ ਕੀਤੇ ਗਏ ਨੇ। ਜੀ।
ਰਹਿਮਾਨ।